ਜੇਕਰ ਕੋਈ ਸਿੱਖਣ ਅਤੇ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਅਜਹੀ ਕੋਈ ਵੀ ਮੰਜ਼ਲ ਨਹੀਂ ਹੈ ਜੋ ਹਾਸਲ ਨਹੀਂ ਕੀਤੀ ਜਾ ਸਕਦੀ ਇਹ ਸਾਬਿਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਦੋ ਨੌਜਵਾਨਾ ਨੇ ਜਿਹੜੇ ਬਿਨਾਂ ਕਿਸੇ ਕੋਚ ਤੋਂ ਕੋਚਿੰਗ ਲਈ ਪਾਵਰ ਲਿਫਟਿੰਗ ਦੇ ਵਿੱਚ ਬੈਂਕਾਕ ਤੋਂ ਅੰਡਰ 17 ਉਮਰ ਵਰਗ ਦੇ ਵਿੱਚ ਵਕ-ਵਕ 골ਡ ਮੈਡਲ ਜਿੱਤ ਲਿਆਏ ਨੇ ਗੁਰਦਾਸਪੁਰ ਪਰਤਨ ਤੇ ਉਹਨਾਂ ਦੇ ਪਰਿਵਾਰਾਂ ਦੇ ਵੱਲੋਂ ਪਿੰਡ ਵਾਲਿਆਂ ਵੱਲੋਂ ਜਹਾਜ਼ ਚੌਂਕ ਦੇ ਵਿੱਚ ਉਹਨਾਂ ਦਾ ਪਰਵਾਸ ਸਵਾਗਤ ਕੀਤਾ ਗਿਆ ਹੁਨਰਪ੍ਰੀਤ ਸਿੰਘ ਜੋ ਕਿ ਪਿੰਡ ਚੌੜਾ ਕੱਲਾ ਦਾ ਰਹਿਣ ਵਾਲਾ ਹੈ ਤੇ ਤਰਨਪ੍ਰੀਤ ਸਿੰਘ ਜੋ ਅਲੂਨਾ ਦਾ ਰਹਿਣ ਵਾਲਾ ਇੱਕੋ ਜਿਮ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਉਹਨਾਂ ਨੇ ਇਹ ਮੁਕਾਮ ਬਿਨਾਂ ਕਿਸੇ ਕੋਚ ਤੋਂ ਪ੍ਰੋਫੈਸ਼ਨਲ ਟ੍ਰੇਨਿੰਗ ਲਈ ਹਾਸਲ ਕੀਤਾ ਕਿਉਂਕਿ ਪਾਵਰ ਲਿਫਟਿੰਗ ਦਾ ਪ੍ਰੋਫੈਸ਼ਨਲ ਕੋਚ ਆਲੇ ਦੁਆਲੇ ਦੇ ਕਿਸੇ ਸ਼ਹਿਰ ਦੇ ਵਿੱਚ ਉਪਲਬਧ ਨਹੀਂ ਸੀ ਅਜਿਹੇ ਦੇ ਵਿੱਚ ਉਹਨਾਂ ਨੇ ਇੰਟਰਨੈਟ ਤੇ ਡਾਇਟ ਅਤੇ ਸਕੇਡਿਊਲ ਫਾਲੋ ਕੀਤਾ ਆਪਣੇ ਆਪ ਨੂੰ ਇਸ ਕਾਬਿਲ ਬਣਾਇਆ ਹੁਨਰਪ੍ਰੀਤ ਨੇ 75 ਕਿਲੋਗ੍ਰਾਮ ਭਾਰ ਵਰਗ ਅਤੇ ਤਰਨਪ੍ਰੀਤ ਨੇ 7 ਕਿਲੋ ਭਾਰ ਵਰਗ ਦੇ ਵਿਜ ਅੰਤਰਰਾਸ਼ਟਰੀ ਪੱਧਰ ਤੇ 골ਡ ਮੈਡਲ ਜਿੱਤਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਮੇਰਾ ਨਾਮ ਹਰਦੀਪ ਸਿੰਘ ਮੈਂ ਪਿੰਡ ਚੋੜਾ ਕਲੰਦ ਰਹਿਣ ਹਾਂ ਮੈਂ ਪਾਵਲਿਫਟਿੰਗ ਗੇਮ ਕਰਦਾ ਹਾਂ ਤੇ ਮੈਂ ਬੈਂਕੋ ਦੇ THAILAND ਦੇ ਵਿੱਚ ਹੋਈ ਸੀਗੀ वर्ल्ड ਚੈਂਪੀਅਨਸ਼ਿਪ ਉਹਦੇ ਵਿੱਚੋਂ ਮੇਰਾ 골ਡ ਮੈਡਲ ਆਇਆ ਕਿੰਨੀ ਦੇਰ ਫੇਰ ਕਰ ਰਹੇ ਹੋ ਇੱਥੋਂ ਤੱਕ ਪਹੁੰਚ ਨਹੀਂ ਤੁਹਾਡੀ ਕਿੰਨੀ ਨੂੰ ਮੈਨੂੰ 6 ਸਾਲ ਹੋ ਗਏ ਗੇਮ ਕਰਦਿਆਂ ਨੂੰ ਇਦੋਂ ਤੱਕ ਆਉਣ ਲੱਗਾ ਮੈਨੂੰ ਬਹੁਤ ਮਿਹਨਤ ਲੱਗੀ ਮੈਂ ਜਿਵੇਂ ਵੀ ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ ਤਿੰਨ ਵਾਰੀ ਇੰਜਰੀ ਵੀ ਆਇਆ ਫਿਰ ਜੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ ਤੇ ਮੈਨੂੰ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ 2021 ਦੇ ਵਿੱਚ ਮੈਨੂੰ ਸੂਰ ਦੀ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ ਤੇ ਉਸ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ ਡਿਸਟ੍ਰਿਕਟ ਖੇਡੇਆ ਫਿਰ ਸਟੇਟ ਖੇਡੇਆ ਫਿਰ ਨੈਸ਼ਨਲ ਫਿਰ ਮੈਂ 2025 ਦੇ ਵਿੱਚ ਨੈਸ਼ਨਲ ਕੋਰਟ ਬ੍ਰੇਕ ਕੀਤਾ ਸੀਗਾ 2024 ਦੇ ਵਿੱਚ ਤੇ ਬਾਅਦ ਚ ਅਸੀਂ 2024 ਦੇ ਵਿੱਚ 2 2024 ਦੀ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ ਉਹਦੇ ਵਿੱਚੋਂ ਅਸੀਂ 골ਡ ਮੈਡਲ ਲਿਆ ਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣਗੇ Είναι μια τελεασθέρηση που έχει υποψήφια πράγματα, τα οποία θα πρέπει να τα πετούν και όλα, και ਜਿਵੇਂ ਕਿ ਇਹ ਬੇਟ ਲਿਫਟਿੰਗ ਜੋ ਕਿ ਪਾਵਰ ਲਿਫਟਿੰਗ ਹੈ ਮੈਂ ਤੇ ਬਹੁਤ ਜ਼ਿਆਦਾ ਟਫ ਹੈ ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਸ ਨੇ ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲੋ ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ ਤੇ ਇੰਜਰੀ ਹੋਈ ਹੈ ਬੈਕ ਇੰਜਰੀ ਵੀ ਹੋਈ ਹੈ ਤੇ ਖਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਤੂੰ ਤੱਕ ਹੌਣ ਵਾਸਤੇ ਜਿੰਨਾ ਵੀ ਸਪੋਰਟ ਹੈ ਘਰ ਦੇ ਨੂੰ ਸਪੋਰਟ ਕਰਦੇ ਆ ਤੇ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ ਫੇਰੀ ਅੱਗੇ ਵੱਸ ਸਕਦਾ ਉਹਨਾਂ ਤੋਂ ਬਿਨਾਂ ਨਹੀਂ ਤੇ ਮੈਨੂੰ ਬਹੁਤ ਸਪੋਰਟ ਮਿਲੀ ਸਕੂਲ ਵਾਲਿਆਂ ਦੀ ਬਹੁਤ ਸਪੋਰਟ ਸੀਗੀ ਜਿੱਦੋਂ ਮੈਂ ਪਲੱਸ 2 ਪਾਸ ਕੀਤੀ ਹੈ ਮੇਰੇ ਨਾਲ 12 ਦੇ ਸ਼ਾਦੀਆਂ ਕਲਾ ਜਿਸਤਾਨ ਨੂੰ ਅੱਜ ਕਿਸਤਾ ਸਸਕਲ ਜੀ ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਕਲੂਣਾ ਪਿੰਡ ਦਾ ਰਹਿਣ ਵਾਲਾ ਆ ਗੁਰਦਾਸਪੁਰ ਡਿਸਟ੍ਰਿਕਟ ਦਾ ਹਾਂਜੀ ਕੀ ਤੁਸੀਂ ਇਹ ਵਿੱਚ ਜਿਹੜੀ ਹੈ ਇੰਟਰਨੈਸ਼ਨਲ ਚੈਂਪੀਅਨਸ਼ਿਪ ਹਾਂਜੀ ਦੇ ਵਿੱਚ ਰਨਰ ਅਪ ਰਏ ਹੋ ਇੱਥੇ ਤੱਕ ਪਹੁੰਚ ਲਈ ਅੱਜ ਤੱਕ ਤੁਹਾਡੀ ਕਿੰਨੀ ਮਿਹਨਤ ਰਹੀ ਤੇ ਕਿੰਨਾ ਪਿੰਡਾਂ ਦਾ ਤੁਹਾਨੂੰ ਸਾਥ ਮਿਹਨਤ ਤੇ ਮਤਲਬ ਇਹ ਨਹੀਂ ਮੈ ਨਹੀਂ ਸਕਦੇ ਕਿੰਨੀ ਮਿਹਨਤੀ ਇਹ ਤੇ ਬਸ ਜਿਉਂ ਲੱਗੇ ਆ ਉਹਦੇ ਲੱਗੇ ਰਹੇ ਆ ਤੇ ਇਹਦੇ ਵਿੱਚ ਕੋਈ ਵੀ ਦਿਨ ਇਦਾਂ ਦਾ ਨਹੀਂ ਗਿਆ ਜਿਦ ਤੋਂ ਮੈਂ ਮਤਲਬ ਅਸੀਂ ਜੇਮਸ ਕੀਪਰ ਕੀਤੀ ਹੋਏ ਟ੍ਰੇਨਿੰਗ ਮਿਸ ਕੀਤੀ ਹੋਏ ਜ਼ਿਆਦਾਤਰ ਤੇ ਇਹ ਜਿਹੜੇ 6 ਮਹੀਨੇ ਲੰਘੇ ਆ ਇਹ 6 ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ ਮੇਰੇ ਘਰਦਿਆਂ ਦਾ ਵੀ ਕੂੜਾ ਸਾਥ ਹੀ ਨਾ ਕੋਈ ਕੰਮ ਬਿਲਕੁਲ ਇੱਕੋ ਚੀਜ਼ ਤੇ ਫੋਕਸ ਸੀ ਗੇਮ ਤੇ ਖਾਣਾ ਪੀਣਾ ਸੌਣਾ ਬਸ ਆ ਜਿਹੜੀ ਇਤਨੀ ਗਈ ਜੀ ਕਿੰਨੇ ਦੇਸ਼ਾਂ ਨਾਲ ਤੁਹਾਡਾ ਮੁਕਾਬਲਾ ਹੋਣਾ ਮੇਰਾ ਕੋਈ ਤੁਹਾਨੂੰ ਕੀ ਕੀ ਦਿੱਕਤਾਂ ਆਉਂਦੀ ਸਭ ਤੋਂ ਟਫ ਮੇਰਾ ਮੁਕਾਬਲਾ ਤੇ ਰਿਆਵਾ ਇਟਲੀ ਦੇ ਮੁੰਡੇ ਨਾਲ ਤੇ ਅੱਠਾਂ ਦੇ ਸ਼ਨਾ ਮੇਰਾ ਮੁਕਾਬਲਾ ਸੀ ਅੱਠ ਪਲੇਅਰ ਸੀ ਮੇਰੇ ਨਾਲ ਅੱਠਾਂ ਦੇ ਸ਼ਨਾ ਹਰ ਇੱਕ ਕੰਟਰੀ ਚ ਇੱਕ ਪਲੇਅਰ ਇੱਕ ਕ੍ਰਿਕਟਾ ਗਰੀ ਦਾ ਤੇ ਜਿਆਦਾ ਦਿੱਕਤ ਉੱਥੇ ਬਾਕੀ ਆਪਣੀ ਆਪਾਂ ਤੇ ਡਾਈਟ ਲੈ ਕੇ ਗਏ ਸੀ ਘਰੋਂ ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ ਤੇ ਆਊਟ ਆਫ ਕੰਟਰੀ ਆ ਗਏ ਤੁਹਾਨੂੰ ਪਤਾ ਇੰਡੀਅਨ ਫੂਡ ਤੇ ਉਥਾਈ ਫੂਡ ਬਸ ਡਾਈਟ ਚ ਥੋੜਾ ਬੋਧਾ ਲੱਗਦਾ ਸੀ ਟਫਿੰਗ ਤੇ ਬਸ ਜਦੋਂ ਸਟੇਜ ਤੇ ਲੱਗੇ ਲਿਫਟਾਂ ਲੱਗ ਰਹੀਆਂ ਸੀ ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘ ਗਿਆ ਕੋਈ ਸਕੈਡ ਤੋਂ ਵੱਧ ਲਾ ਲਿਆ ਕੋਈ ਕਿਸੇ ਤੋਂ ਮਲੇ ਪੂਰੇ ਮਾਈਂਡ ਸੈਟ ਨਾਲ ਮਾਈਂਡ ਪਲਾਨ ਨਾਲ ਕਰਨਾ ਪੈਂਦਾ ਆ ਕਿ ਕਿੰਨੀ ਲਿਫਟ ਲਗੋਣੀ ਉਦੋਂ ਥੋੜਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲ ਅੱਗੇ ਲਬਾਤਾ ਕੀ ਸੁਪਨਾ ਤੇ ਮੇਰਾ ਬਸ ਸੁਪਨਾ ਤੇ ਪਹਿਲਾ ਸੁਪਨਾ ਤੇ ਮੇਰਾ ਇਹੀ ਸੀ ਕਿ ਮੈਂ ਜਿੱਤਾਂ ਮੈਂ ਕਰ ਦਿਆਂਦਾ ਨਾ ਰੋਸ਼ਨ ਕਰਾਂ ਜਿਹੜਾ ਗੇਮ ਕਰ ਰਿਹਾ ਸੀ ਤੇ ਜੁਵਾ ਪੀੜੀ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜੁਵਾ ਪੀੜੀ ਨੂੰ ਮੇਰਾ ਮੇਰਾ ਆਹੀ ਮੈਸੇਜ ਏ ਪੀ ਬਾਕੀ ਕੰਮ ਛੱਡ ਕੇ ਵੇਲਰ ਕੋਣਾ ਛੱਡ ਕੇ ਬਾਕੀ ਜੋ ਵੀ ਨਸ਼ੇ ਪੱਤੇ ਮੈਂ ਕਿਸੇ ਨੂੰ ਮਾਰਾ ਨਹੀਂ ਕਹਿੰਦਾ ਜੋ ਵੀ ਮਤਲਬ ਤੁਸੀਂ ਆਪੋ ਆਪ ਨੇ ਜੇ ਕੇਹੀ ਵੀ ਕੰਮ ਚ ਰੁੱਝੇ ਹੋ ਹਰ ਇੱਕ ਆਪਣੀ ਲਾਈਫ ਨੂੰ ਬਿਜ਼ੀ ਕਰੋ ਫਿਰ ਤੁਹਾਨੂੰ ਮੋਟੀਵੇਸ਼ਨ ਮਿਲੇਗੀ ਵੀ ਤੁਸੀਂ ਸੋਚੋ ਵੀ ਤੁਸੀਂ ਕਰਨਾ ਕੀ ਹੈ ਲਾਈਫ ਚ ਹ ਕਿਸੇ ਵੀ ਕੰਮ ਨੂੰ ਲੈ ਕੇ ਕਿਸੇ ਵੀ ਮਤਲਬ ਸਟੱਡੀ ਨੂੰ ਲੈ ਕੇ ਗੇਮ ਨੂੰ ਲੈ ਕੇ ਕਿਸੇ ਵੀ ਪਰਪਸ ਤੇ ਬਿਜ਼ੀ ਹੋ ਜਾਓ ਆਪਣੀ ਲਾਈਫ ਬਿਜ਼ੀ ਕਰੋ ਬਸ ਉਸ ਤੋਂ ਬਾਅਦ ਤੁਹਾਨੂੰ ਕਾਮਯਾਬੀ ਮਿਲੇਗੀ ਜੇ ਇਦਾਂ ਵੇਲਾ ਮਤਲਬ ਫਿਰ ਫਾਨ ਤੇ ਜਾਂ ਉਦਾਂ ਫਿਰ ਕੁਝ ਨਹੀਂ ਸਗੋਂ ਬੰਦਾ ਡਿਪਰੈਸਡ ਹੀ ਹੁੰਦਾ ਆਪਾਂ ਬਿਜ਼ੀ ਹੋਵਾਂਗੇ ਸਾਡਾ ਹੋਰ ਕਿਸੇ ਪਾਸੇ ਮਨ ਧਿਆਨ ਨਹੀਂ ਰਹੇ ਇਕੱਠੀ ਵੀ ਇਹ ਹੁੰਦੀ ਸੀ ਕਿ ਸੁਆਪਣੇ ਇਕੱਠੇ ਨਹੀਂ ਨਹੀਂ ਅਸੀਂ ਇੱਕੋ ਸਕੂਲ ਚ ਪੜਦੇ ਐ ਇਸੇ ਸਕੂਲ ਤੇ ਨਰਸਰੀ ਕੀਤੀ ਆ ਨਰਸਰੀ ਟੂ ਕਲਾਸ 2 ਇਹੀ ਸਕੂਲ ਰਹੇ ਆ ਤੇ ਆਪਾਂ ਇੱਥੋਂ ਹੀ ਇਹਨਾਂ ਨੂੰ ਇਕੱਠਿਆਂ ਨੂੰ ਜਿਮ ਦਾ ਚਸਕਾ ਪਿਆ ਆ ਲੱਗੇ ਸਾਡੇ ਜਿਮ ਦੇ ਓਨਰ ਵੀ ਆਏ ਨੇ ਉਹਨਾਂ ਆਪਣੀ ਨਿਊਲੀ ਜਿਮ ਓਪਨ ਕੀਤੀ ਲੱਗੇ ਪਿੰਡ ਤੇ ਉਦੋਂ ਹੀ ਆਪਾਂ ਖੇਡਣ ਗਏ ਆ ਉੱਥੇ ਜਿੰਮ ਲਾਉਣ ਗਏ ਆ ਤੇ ਬਸ ਉੱਥੋਂ ਹੀ ਬਾਅਦ ਸ਼ੌਂਕ ਪਿਆ ਵੱਧ ਭਾਰ ਚੁੱਕਣਾ ਵੱਧ ਭਾਰ ਚੁੱਕਣਾ ਪਰਿਵਾਰ ਦਾ ਤੇ ਮੰਮੀ ਜੀ ਮੇਰੇ ਨਾਲ ਖਲੋਤੇ ਨੇ ਪਰਿਵਾਰ ਦਾ ਤੇ ਇੰਨਾ ਜ਼ਿਆਦਾ ਸਹਿਯੋਗ ਹੈ ਤੁਸੀਂ ਕਹਿ ਨਹੀਂ ਸਕਦੇ ਮੰਮੀ ਪਾਪਾ ਦਾ ਹਾਂ ਜੀ ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ ਨਾ ਡਾਈਟ ਨੂੰ ਲੈ ਕੇ ਨਾ ਕੋਈ ਇਕਵਿਪਮੈਂਟ ਨੂੰ ਲੈ ਕੇ ਤੇ ਜਿੰਨੀ ਮਹਿੰਗੀ ਗੇਮ ਹੈ ਯਾਰ ਕੋਈ ਅਫੋਰਡ ਨਹੀਂ ਕਰ ਸਕਦਾ ਕਈ ਪਲੇਅਰ ਤੇ ਬਸ ਇਹਦੇ ਜਿੰਨਾ ਇੱਥੇ ਪੈਸਾ ਲੱਗਦਾ ਉਹਦੇ ਕਰਕੇ ਰਹਿ ਜਾਂਦੇ ਆ 25-22000 ਰੁਪਏ ਮਹੀਨੇ ਦੀ ਡਾਈਟ ਤੇ ਬਾਕੀ ਜੋ ਵੀ ਹੈ ਇਕੁਪਮੈਂਟ ਤੇ ਚਲ ਜਾਂਦਾ ਹੁਣ ਸਾਡੇ 6 ਮਹੀਨੇ ਦੀ ਤਿਆਰੀ ਵਿੱਚ 2.5 ਤੋਂ 3 ਲੱਖ ਰੁਪਏ ਲੱਗ ਗਏ ਤੂੰ ਵੀ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੇ ਕੀ ਪੰਜਾਬ ਦੇ ਵਿੱਚ ਜਿਆਦਾਤਰ ਬੀਹਣੇ ਵਾਲੀ ਆ ਸਰਕਾਰ ਤੋਂ ਕੀ ਮੰਗ ਲੱਗਦਾ ਨਹੀਂ ਕਿ ਸਰਕਾਰ ਨੂੰ ਇਸ ਬਾਰੇ ਕੁਝ ਧਿਆਨ ਦੇਣਾ ਚਾਹੀਦਾ ਹੁਣ ਜਦੋਂ ਤੁਸੀਂ ਸਰਕਾਰ ਤੱਕ ਮੈਸੇਜ ਤੇ ਪਹੁੰਚਿਆ ਹੀ ਆ ਤੇ ਬਾਕੀ ਹੋਰ ਤੇ ਕੁਝ ਨਹੀਂ ਉਹ ਵੀ ਜਾਣਦੇ ਹੀ ਆ ਹਰ ਇੱਕ ਦੇ ਮਤਲਬ ਇੰਨੇ ਪਲੇਅਰ ਕਿਹਦੇ ਵਾਸਤੇ ਕਰ ਲਿਆ ਕਿਸੇ ਨੌਕਰੀ ਵਾਸਤੇ ਤੇ ਕਰ ਰਿਹਾ ਤੇ ਬਾਕੀ ਵੇਖੋ ਹੁਣ ਸਾਡੇ ਵੀ ਅੱਗੇ ਕਾਬੀਲੇ ਤੋਂ ਇਹ ਕੀ ਨੌਕਰੀ ਕਰਨ ਦੀ ਤੇ ਆਪਾਂ ਵੀ ਕਰ ਲਵਾਂਗੇ। ਮੇਰਾ ਨਾਮ ਹਰਜੀਤ ਕੋਰ ਤੇ ਬੇਟੇ ਦਾ ਨਾਮ ਹਨਰਦੀਪ ਸਿੰਘ। ਜਦੋਂ ਮਨ ਪਤਾ ਲੱਗਾ ਬਹੁਤ ਖੁਸ਼ੀ ਹੋਈ ਹਾਨੂੰ। ਅਸੀਂ ਤਾਂ ਵੇਟ ਕਰਦੇ ਸੀ ਕਿ ਕਦੋਂ ਇਹਦਾ ਰਿਜ਼ਲਟ ਆਏ ਹਨੂ ਪਤਾ ਲੱਗੇਗੀ। ਮੇਰੇ ਹਨਰਦੇਵदाई ਬਣ ਗਈਆਂ। ਕਾਰਜ ਬਹੁਤ ਚੰਗਾ ਸੁਭਾ। ਬਹੁਤ ਕਦੀ ਕਿਸੇ ਚੀਜ਼ ਤੋਂ ਕੋਈ ਚੀਜ਼ ਨਹੀਂ ਕਦੀ ਮੰਗੀ। ਤੇ ਬਹੁਤ ਹਾਂਜੀ ਪਾਪਾ ਇਹਨਾਂ ਦੇ ਬੀਐਸਐਫ ਵਿੱਚ ਹੈ। ਜੀ ਨਾਮ ਉਹਨਾਂ ਦਾ ਸੁੱਛਿਤ ਦਰਸ਼ਕ ਉਹਨਾਂ ਦੇ ਰਾਜੇ ਬੜੇ ਅਨੁਭਵੀ। ਉਹ ਤੇ ਮਤਲਬ ਕਿ ਆਪ ਵੀ ਬਹੁਤ ਚੰਗੇ ਆ। ਬੱਚਿਆਂ ਨੇ ਵੀ ਉਹਨਾਂ ਬਹੁਤ ਵਧੀਆ ਲੈਵਲ 'ਚ ਪਾਇਆ। ਕਿ ਜਦੋਂ ਬੱਚੇ ਪੇਟੀਆ ਨੂੰ ਕੋਰਸ ਤੇ ਪਾਇਆ। ਆਈਐਸ ਤੇ ਕੋਰਸ ਤੇ ਪਾਇਆ ਇਹਦੇ। ਤੇ ਇਹ ਦੇ ਨਾਲ ਮਤਲਬ ਕਿ ਬਹੁਤ ਤਰੀਕੇ ਨਾਲ ਉਹਨੂੰ ਦੱਸਦੇ ਬਹੁਤ ਆਪਣੇ ਪਾਪਾ ਕੋ ਵੀ ਗਲਤੀ ਨਹੀਂ ਕਰਦੇ। ਬੋਹ ਜੱਜਸਤ ਨੇ ਇਹਨੇ ਮੈਨੂੰ ਦੱਸਿਆ ਸੀ ਨਾ ਉਸ ਦਿਨ ਹੀ ਮੈਂ ਮਿੰਨ ਕੰਦਾ ਸੀ ਕੰਦਾ ਮम्मा ਕੀ ਕਰਾਂਦੀ ਆ ਮੈਂ ਕਿਹਾ ਬਾਬੇ ਬਾਬਾ ਸ਼੍ਰੀ ਚੰਦ ਨੂੰ ਜਾਦ ਕਰਾਂਦੀ ਆ ਕਹਿੰਦਾ ਮੰਮਾ ਜੀ ਬਾਬਾ ਸ਼੍ਰੀ ਚੰਦ ਨੇ ਮੇਰੀ ਆਵਾਜ਼ ਪੂਰੀ ਕਰਦੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸ ਵੇਲੇ ਦੇ ਦਾਦਾ ਜੀ ਨੂੰ ਦੱਸਣ ਦੇ ਤੇ ਦਾਦਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋ ਗਏ ਮੇਰੇ ਵੇਟੋਂ ਦੇ ਉਹ ਘਰ ਬੜੀ ਟੈਨਸ਼ਨ ਦਿੰਦੇ ਕਦੀ ਆਹ ਬਣਾ ਦੋ ਕੁਝ ਨਹੀਂ ਸਾਰਾ ਕੁਛ ਐਪੇ ਬਣਾਉਂਦਾ ਇੰਨੇ ਵਿੱਚ ਤੇਲ ਤੂਲ ਜ਼ਿਆਦਾ ਨਹੀਂ ਹੋਣਾ ਆਪਣੇ ਹਿਸਾਬ ਨਾਲ ਜੋ ਵੀ ਮੀਠਾਣਾ ਜੋ ਵੀ ਖਾਣਾ ਇਹਨੇ ਆਪਣੇ ਹਿਸਾਬ ਨਾਲ ਮੈਨੂੰ ਕੁਝ ਨਹੀਂ ਖਾਣਾ ਬਸ ਇੱਕ ਆਂਡੇ ਵਾਲੇ ਵਾਲਾ ਖਾਣਾ ਬਹੁਤ ਜਿਆਦਾ ਖੁਸ਼ੀ ਹੈ ਮੈਂ ਕਦੀ ਇਹਨੂੰ ਸੁੱਤਾ ਨਹੀਂ ਛੱਡਦੀ ਮੈਨੂੰ ਪਤਾ ਵੀ ਇੰਨੀ ਟਾਈਮ ਇਹਨੇ ਸੋਣਾ ਸੋਣਾ ਮੈਂ ਐਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਆ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜਾਈ ਵਾਲੇ ਮਤਲਬ ਇਹਨਾਂ ਦੇ ਇਸ ਕੰਮ ਵਾਲਾ ਨਾ ਨੇ ਮ리로 ਕੁਛ ਨਹੀਂ ਕਹਿੰਦੇ ਰੇ ਮਤਲਬ ਕਿ ਬਾਹਰ ਦੂਰ ਨਾ ਜਾਂਦੇ ਰਹੇ ਨਾ ਤੇ ਬਿਲਕੁਲ ਵੀ ਕਹਿੰਦੇ ਨਹੀਂ ਦੇ ਕੁਝ ਵੀ ਕੋਈ ਨਹੀਂ ਪੇਪਰ ਜੇ ਪੱਜ ਵੀ ਗਿਆ ਤਾਂ ਵੀ ਫੇਗਾ ਨਹੀਂ ਪਰ ਸਕੂਲ ਵਾਲਿਆਂ ਦੀ ਬਹੁਤ ਸਪੋਰਟ ਲਈ ਸਕੂਲ ਦਾ ਸਟਾਫ ਬਹੁਤ ਚੰਗਾ ਜਿਉਂ ਮੈਂ ਬੱਚੇ ਪਾਏ ਮੈਂ ਨਰਸਰੀ ਤੋਂ ਉਹੀ 12ਵੀਂ ਤੱਕ ਇੱਥੇ ਪੜਾਇਆ ਮੇਰੇ ਬੱਚੇ ਦੋਸਤ ਸੀ ਦੋਨੇ ਇਸੇ ਸਕੂਲ ਚ ਪੜੇ ਥੈਂਕ ਯੂ ਸਰ ਮੇਰਾ ਨਾਮ ਡਾਕਟਰ ਸੁਸ਼ਮਨਾ ਮੁੰਸ਼ੀਆ सर हमारे स्कूल के लिए बहुत प्राउड मूवमेंट है नर्सरी से पढ़ रहे हैं बच्चे कैरेक्टर डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पर गोल्ड जीता है हमें बहुत ज़्यादा खुशी हो रही है दे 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 दे। सर इनका जो करैक्टर था डिसिप्लिन वाइज भी ठीक थे करैक्टर वाइज भी पढ़ाई में भी ठीक थे ऑलराउंडर थे और स्पोर्ट्स में तो पहले से ही ये इनका हमेशा प्रैक्टिस करते थे जिम दिल्ली जाते थे कोई उन्होंने नागर नहीं डाला फिर डाइट पे उन्होंने बहुत अपना ध्यान दिया कोचिंग डेली लेते थे तो इस हिसाब तो से सर गवर्नमेंट से मैं यही रिक्वेस्ट करूँगी कि इन बच्चों को फैसिलिटीज़ प्रोवाइड करें जैसे कि एयर टिकट्स हैं इन्होंने एयर टिकट्स खुद की निकाली थी तो वो बच्चों को प्रोवाइड की जाए इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज़ करते इक्विपमेंट्स वो थोड़े अच्छे क्वालिटी वाइज इनको प्रोवाइड करें डाइट पर इनका ध्यान दें जो भी बच्चों का डाइट का जो भी पैसा वगैरह है तो बच्चों के साथ थोड़ा कापरेट करें गुरदासपुर तो लकी दी रिपोर्ट लुधियाना लाइव